ਦਿਲ ਤੋੜੇ ਲੋਕਾਂ, ਜਜ਼ਬਾਤ ਵੀ ਤੋੜੇ ਬੜੇ ਨੇ। ਮਰੀਆਂ ਜ਼ਮੀਰਾਂ ਲੋਕਾਂ ਦੀਆਂ, ਬਣੇ ਮਿੱਟੀ ਦੇ ਘੜੇ ਨੇ। ਛੱਡ ਬਾਠਾ ਕਰਨੇ ਗਿਲੇ ਸ਼ਿਕਵੇ ਛੱਡਣ ਆਲੇ ਦੇ, ਛੱਡ ਬਾਠਾ ਕਰਨੇ ਗਿਲੇ ਸ਼ਿਕਵੇ ਛੱਡਣ ਆਲਿਆਂ ਦੇ। ਧੰਨਵਾਦ ਕਰ ਉਹਨਾਂ ਦਾ ਜੋ ਤੇਰੇ ਨਾਲ ਖੜ੍ਹੇ ਨੇ, ਧੰਨਵਾਦ ਕਰ ਉਹਨਾਂ ਦਾ ਜੋ ਤੇਰੇ ਨਾਲ ਖੜ੍ਹੇ ਨੇ। ਸਾਡੀ ਦੁੱਖ ਭਰੀ ਕਹਾਣੀ ਸੁਣ ਕੇ ਦੱਸ ਮਿੱਤਰਾ ਤੂੰ ਕੀ ਪਾਏਂਗਾ? ਨਾਜ਼ੁਕ ਜਿਹਾ ਦਿਲ ਹੈ ਤੇਰਾ, ਤੂੰ ਸੁਣ ਕੇ ਰੋਣ ਲੱਗ ਜਾਏਂਗਾ, ਤੂੰ ਸੁਣ ਕੇ ਰੋਣ ਲੱਗ ਜਾਏਂਗਾ। ਦੁਨੀਆ ਤਾਂ ਸਾਨੂੰ ਹੁਣ ਫੱਬਦੀ ਨੀ, ਕੋਈ ਗੱਲ ਚੰਗੀ ਜਿਹੀ ਲੱਗਦੀ ਨੀ। ਪਤਾ ਨੀ ਬਾਠਾ ਕਿਹਦੀ ਨਜ਼ਰ ਲੱਗੀ ਏ, ਪਤਾ ਨੀ ਬਾਠਾ ਕਿਹਦੀ ਨਜ਼ਰ ਲੱਗੀ ਏ। ਮੁਸਕੁਰਾਉਣ ਦੀ ਤਾਂ ਕੋਈ ਵਜ੍ਹਾ ਲੱਭਦੀ ਨੀ, ਮੁਸਕੁਰਾਉਣ ਦੀ ਤਾਂ ਕੋਈ ਵਜ੍ਹਾ ਲੱਭਦੀ ਨੀ। ਦਿਲ ਕਰਦਾ ਏ ਬੇਫਿਕਰ ਹੋ ਕੇ ਸੌਣ ਨੂੰ, ਦੁਨੀਆ ਤੋਂ ਵੱਖਰਾ ਜਿਹਾ ਹੋਣ ਨੂੰ। ਹੁਣ ਤਾਂ ਨਵੇਂ ਸੁਪਨੇ ਬੁਣਦੇ ਆਂ ਬਾਠਾ, ਹੁਣ ਤਾਂ ਨਵੇਂ ਸੁਪਨੇ ਬੁਣਦੇ ਆਂ ਬਾਠਾ, ਪਹਿਲਾਂ ਬਚਿਆ ਹੀ ਕੀ ਏ ਗਵਾਉਣ ਨੂੰ।